ਤੇ Tarn Taran ਦੇ ਵਿੱਚ ਮੁਕਾਬਲਾ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਤੀਸਰੇ ਰਾਊਂਡ ਦੇ ਵਿੱਚ ਹੀ ਜਿਹੜਾ ਮੁਕਾਬਲਾ ਤੁਸੀਂ ਕਹਿ ਲਓ ਕਿ ਫਸ ਚੁੱਕਾ ਹੈ। ਅਕਾਲੀ ਦਲ ਦੀ ਜਿਹੜੀ ਲੀਡ 1500 ਦੇ ਲਾਗੇ ਹੋ ਚੁੱਕੀ ਸੀ, ਉਹ ਘਟ ਕੇ ਸਿਰਫ ਤੇ ਸਿਰਫ 374 ਦੀ ਰਹਿ ਗਈ ਹੈ। ਜਾਂ ਤੁਸੀਂ ਮੰਨੋ ਕਿ ਜਿਹੜੀ ਲੀਡ ਹੈ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਅਕਾਲੀ ਦਲ ਦੇ ਵਿੱਚੋਂ ਜਿਹੜਾ ਮਾਮਲਾ ਹੈ ਜਾਂ ਫਿਰ ਤੁਸੀਂ ਕਹਿ ਲਓ ਇਹ ਚੋਣ ਹੋ ਸਕਦਾ ਹੈ ਨਿਕਲਦੀ ਜਾ ਰਹੀ ਹੈ। ਸਿਰਫ 374 ਵੋਟਾਂ ਦਾ ਜਿਹੜਾ ਡਿਫਰੈਂਸ ਹੈ ਉਹ ਰਹਿ ਗਿਆ ਹੈ। 374 ਵੋਟਾਂ ਦਾ ਜਿਹੜਾ ਡਿਫਰੈਂਸ ਤੁਸੀਂ ਸਮਝੋ ਕਿ ਉਹ ਰਹਿ ਚੁੱਕਾ ਹੈ। ਕਿੱਥੇ ਅਕਾਲੀ ਦਲ ਨੂੰ 1400 ਕੁਝ ਦੀ ਲੀਡ ਮਿਲ ਰਹੀ ਸੀ, 1480 ਵੋਟਾਂ ਦੀ ਲੀਡ ਮਿਲ ਰਹੀ ਸੀ, ਪਰ ਹੁਣ ਅਕਾਲੀ ਦਲ ਕੋਲ ਸਿਰਫ ਤੇ ਸਿਰਫ 374 ਵੋਟਾਂ ਦੀ ਲੀਡ ਰਹਿ ਗਈ ਹੈ ਤੇ ਮੁਕਾਬਲਾ ਅਕਾਲੀ ਦਲ ਦਾ ਤੇ ਆਮ ਆਦਮੀ ਪਾਰਟੀ ਦਾ ਆਪਸ ਦੇ ਵਿੱਚ ਫਸ ਚੁੱਕਾ ਹੈ, ਫਸ ਗਿਆ ਹੈ। ਜੀ ਹਾਂ, ਅਕਾਲੀ ਦਲ ਦਾ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਹੈ ਉਹ ਫਸ ਗਿਆ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਅਗਲੇ ਰਾਊਂਡ ਦੇ ਵਿੱਚ, ਚੌਥੇ ਰਾਊਂਡ ਦੇ ਵਿੱਚ ਜਿਹੜੀ ਹੈ ਕਿ ਅਕਾਲੀ ਦਲ ਦੀ ਲੀਡ ਇਸੇ ਤਰ੍ਹਾਂ ਬਰਕਰਾਰ ਰਹਿੰਦੀ ਹੈ ਜਾਂ ਫਿਰ ਜਿਹੜੀ ਅਕਾਲੀ ਦਲ ਦੀ ਲੀਡ ਹੈ ਉਹ ਪਿੱਛੇ ਆ ਜਾਏਗੀ ਜਾਂ ਫਿਰ ਨੀਚੇ ਆ ਜਾਏਗੀ। ਜੇ ਮੈਂ ਗੱਲ ਕਰ ਲਵਾਂ, ਹੁਣੇ ਅਕਾਲੀ ਦਲ ਨੂੰ 7348 ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਨੂੰ 6974 ਵੋਟਾਂ ਮਿਲੀਆਂ ਨੇ ਤੇ ਕਾਂਗਰਸ ਨੇ ਵੀ ਆਪਣਾ 4000 ਦਾ ਜਿਹੜਾ ਅੰਕੜਾ ਸੀ ਉਹ ਪਾਰ ਕਰ ਰਿਹਾ ਹੈ। ਕਾਂਗਰਸ 4090 ਵੋਟ ਤੇ ਪਹੁੰਚ ਚੁੱਕੀ ਹੈ ਤੇ ਮਨਦੀਪ ਸਿੰਘ 2736 ਵੋਟਾਂ ਤੇ ਪਹੁੰਚ ਚੁੱਕੇ ਨੇ ਤੇ ਬੀਜੇਪੀ ਨੇ ਵੀ ਆਪਣੀ 500 ਵੋਟ ਵਧਾ ਕੇ 693 ਕਰ ਲਈ ਹੈ ਤੇ ਅਕਾਲੀ ਦਲ ਜਿਹੜਾ ਵਾਰਿਸ ਪੰਜਾਬ ਹੈ ਉਹ ਵਾਲੀ ਕਿਤੇ ਨਾ ਕਿਤੇ ਜਿੱਦਾਂ ਜਿੱਦਾਂ ਉਹਨਾਂ ਦੀ ਲੀਡ ਵੱਧ ਰਹੀ ਹੈ ਤੇ ਉਸੇ ਤਰ੍ਹਾਂ ਹੀ ਅਕਾਲੀ ਦਲ ਦੀ ਲੀਡ ਵੀ ਘਟਦੀ ਨਜ਼ਰ ਆ ਰਹੀ ਹੈ। 1480 ਵੋਟਾਂ ਤੋਂ ਹੁਣ ਸਿੱਧਾ ਹੀ 374 ਵੋਟਾਂ ਦੀ ਲੀਡ ਜਿਹੜੀ ਹੈ ਅਕਾਲੀ ਦਲ ਦੀ ਰਹਿ ਚੁੱਕੀ ਹੈ। ਜੇ ਆਪਾਂ ਇੱਥੇ ਕਾਰਨਾਂ ਦੀ ਗੱਲ ਕਰ ਲਈਏ ਤੇ ਅਕਾਲੀ ਦਲ ਲਗਾਤਾਰ ਜਿਹੜਾ ਸੀ ਉਹ ਸਾਹਮਣੇ ਬਣਿਆ ਹੋਇਆ ਸੀਗਾ। ਮੇਰੇ ਨਾਲ ਮਨੀਸ਼ ਜੁੜ ਚੁੱਕੇ ਨੇ। ਜੀ ਮਨੀਸ਼, ਇਲੈਕਸ਼ਨ ਫਸਦੀ ਹੋਈ ਨਜ਼ਰ ਆ ਰਹੀ ਹੈ।
ਲਗਾਤਾਰ ਤਸਵੀਰਾਂ ਬਦਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੀਸਰੇ ਰਾਊਂਡ ਦੇ ਨਤੀਜੇ ਆ ਚੁੱਕੇ ਸੀ, ਜਿਸ 'ਚ ਤੁਸੀਂ ਦੇਖਿਆ ਕਿ ਮਾਰਜਨ ਘਟਦਾ ਹੋਇਆ ਦਿਖਾਈ ਦੇ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਜਿਹੜੀ ਸ਼੍ਰੋਮਣੀ ਅਕਾਲੀ ਦਲ 1480 ਤੇ ਲੀਡ ਕਰਦੀ ਪਈ ਸੀ, ਉਹ 374 ਤੇ ਆ ਚੁੱਕੀ ਹੈ, ਯਾਨੀ ਕਿ 374 ਵੋਟਾਂ ਨਾਲ ਅੱਗੇ ਚੱਲ ਰਹੀ, ਜਿਹੜੀ ਥੋੜੀ ਦੇਰ ਪਹਿਲੇ ਪਿਛਲੇ ਦੋ ਰਾਊਂਡ 'ਚ 1480 ਵੋਟਾਂ ਨਾਲ ਅੱਗੇ ਚੱਲਦੀ ਪਈ ਸੀ। ਹੁਣ ਹਰਮੀਤ ਸਿੰਘ ਸੰਧੂ ਨੂੰ ਤੀਸਰੇ ਰਾਊਂਡ 'ਚ 1106 ਵੋਟ ਵਾਧਾ ਹੋਇਆ ਤੇ ਉਹਨਾਂ ਦਾ ਜਿਹੜਾ ਪਿੱਛੇ ਜਿਹੜੇ ਜਾ ਰਹੇ ਸੀ 1400 ਵੋਟਾਂ, 1480 ਵੋਟਾਂ ਨਾਲ, ਹੁਣ ਸਿਰਫ 374 ਵੋਟਾਂ ਨਾਲ ਉਹ ਪਿੱਛੇ ਨੇ। ਜੇ ਚੌਥੇ ਰਾਊਂਡ ਦੇ ਜੇ ਇਸ ਤਰ੍ਹਾਂ ਨਤੀਜੇ ਆਉਂਦੇ ਰਹੇ ਤੇ ਬਿਲਕੁਲ ਤਸਵੀਰਾਂ ਬਦਲ ਸਕਦੀਆਂ ਨੇ।
ਬਿਲਕੁਲ ਬਿਲਕੁਲ।
ਕਰਨਵੀਰ ਸਿੰਘ ਬੁਰਜ ਉਸੇ ਤਰ੍ਹਾਂ 3258 ਦੇ ਨਾਲ ਜਿਹੜੇ ਨੇ ਇਸ ਵੇਲੇ ਪਿੱਛੇ ਚੱਲ ਰਹੇ ਨੇ। ਮਨਦੀਪ ਸਿੰਘ ਖਾਲਸਾ ਚੌਥੇ ਨੰਬਰ ਤੇ ਨੇ, ਬੀਜੇਪੀ ਜਿਹੜੇ ਪੰਜਵੇਂ ਨੰਬਰ ਤੇ ਨੇ।
ਪਰ ਮਨੀਸ਼, ਤੁਸੀਂ ਇੱਥੇ ਦੇਖੋ ਕਿ ਮਨਦੀਪ ਸਿੰਘ ਖਾਲਸਾ ਦੀ ਜਿੱਦਾਂ ਵੋਟ ਵਧੀ ਹੈ ਉਸੇ ਤਰ੍ਹਾਂ ਹੀ ਅਕਾਲੀ ਦਲ ਦੀ ਘਟ ਵੀ ਗਈ ਹੈ। ਕਿ ਅਕਾਲੀ ਦਲ ਦੀ ਵੋਟ ਉਹਨਾਂ ਨੂੰ ਉਧਰ ਪੈ ਕੇ ਜਾਂ ਅਕਾਲੀ ਦਲ ਦੀ ਵੋਟ ਕੱਟੀ ਜਾ ਰਹੀ ਹੈ ਮਨਦੀਪ ਸਿੰਘ ਵੱਲੋਂ?
ਹਾਂ ਜੀ ਬਿਲਕੁਲ। ਦੇਖੋ ਪ੍ਰਿੰਸ, ਇਹਦੇ 'ਚ ਕੀ ਹੈ ਕਿ ਜਿਸ ਤਰ੍ਹਾਂ ਈਵੀਐਮ ਮਸ਼ੀਨਾਂ ਹੌਲੀ ਹੌਲੀ ਖੁੱਲਦੀਆਂ ਨੇ, ਕਈ ਪਿੰਡਾਂ 'ਚ ਖੁੱਲਦੀਆਂ ਨੇ, ਕਈ ਸ਼ਹਿਰਾਂ 'ਚ ਖੁੱਲਦੀਆਂ ਨੇ, ਅਲੱਗ-ਅਲੱਗ ਜਗ੍ਹਾ 'ਤੇ ਖੁੱਲਦੀਆਂ ਨੇ। ਹੁਣ ਇਹ ਦੇਖਣਾ ਹੋਏਗਾ ਕਿ ਆਹ ਵਾਧਾ ਹਰਮੀਤ ਸਿੰਘ ਸੰਧੂ ਨੂੰ ਕਿੱਥੋਂ ਮਿਲਿਆ। ਲੇਕਿਨ ਤਸਵੀਰ ਸਭ ਤੋਂ ਵੱਡੀ ਹੈ ਕਿ ਬਦਲਦੀ ਹੋਈ ਦਿਖਾਈ ਦੇ ਰਹੀ ਹੈ ਕਿ ਜਿਹੜਾ ਮਾਰਜਨ 1480 ਦਾ ਸੀ ਤੇ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ, ਉਹ ਹੁਣ ਘਟਦਾ ਹੋਇਆ ਹੌਲੀ ਹੌਲੀ 374 ਤੇ ਚਲਾ ਗਿਆ, ਯਾਨੀ ਕਿ ਸਿਰਫ ਜਿਹੜੇ 374 ਵੋਟਾਂ ਨਾਲ ਆਮ ਆਦਮੀ ਪਿੱਛੇ ਆ।
ਜੀ ਜੀ ਬਿਲਕੁਲ ਬਿਲਕੁਲ
ਜੀ ਪ੍ਰਿੰਸ।
ਬਿਲਕੁਲ, ਸ਼ੁਕਰੀਆ ਮਨੀਸ਼ ਸਾਰੀ ਜਾਣਕਾਰੀ ਲਈ। ਸੋ ਤੁਸੀਂ ਅੱਜ ਸੁਣ ਰਹੇ ਸੀਗੇ ਕਿ ਅਕਾਲੀ ਦਲ ਸਿਰਫ ਤੇ ਸਿਰਫ 374 ਵੋਟਾਂ ਦੇ ਨਾਲ ਅੱਗੇ ਚੱਲ ਰਿਹਾ ਹੈ। ਹੁਣ ਮਾਮਲਾ ਜਿਹੜਾ ਹੈ ਉਹ ਫਸਦਾ ਹੋਇਆ ਨਜ਼ਰ ਆ ਰਿਹਾ ਹੈ, ਮਾਮਲਾ ਜਿਹੜਾ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਲਗਾਤਾਰ ਜਿਹੜੀ ਲੀਡ ਅਕਾਲੀ ਦਲ ਨੇ ਲਈ ਹੋਈ ਸੀ 1400 1500 ਵੋਟ ਦੀ, ਉਹ ਸਿੱਧੀ ਸਿੱਧੀ ਘਟ ਕੇ 374 ਵੋਟਾਂ ਤੇ ਆ ਚੁੱਕੀ ਹੈ। 374 ਵੋਟਾਂ ਤੇ ਫਸ ਚੁੱਕਾ ਮਾਮਲਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਜਾਂ ਅਕਾਲੀ ਦਲ ਜਿੱਤ ਸਕਦਾ ਹੈ ਇਹ ਵਾਲੀ ਚੋਣ, ਕਿਉਂਕਿ ਮੁਕਾਬਲਾ ਜਿਹੜਾ ਪੂਰੀ ਤਰ੍ਹਾਂ ਫਸ ਚੁੱਕਾ ਹੈ। ਸਿਰਫ 374 ਵੋਟ ਦਾ ਜਿਹੜਾ ਡਿਫਰੈਂਸ ਹੈ, ਤੁਸੀਂ ਸਮਝੋ 374 ਵੋਟ ਦਾ ਜਿਹੜਾ ਡਿਫਰੈਂਸ ਹੈ ਉਹ ਰਹਿ ਗਿਆ ਹੈ ਤੇ ਡਿਫਰੈਂਸ ਜਿਹੜਾ ਹੈ ਕਿ 374 ਵੋਟ ਬਹੁਤ ਜ਼ਿਆਦਾ ਨਹੀਂ ਹੈ। ਪਹਿਲਾਂ 1500 ਵੋਟ ਦਾ ਜਿਹੜਾ ਡਿਫਰੈਂਸ ਸੀ ਉਹ ਕਾਫੀ ਲੱਗ ਰਿਹਾ ਸੀਗਾ ਕਿ ਇਸ 1500 ਵੋਟ ਨੂੰ ਕਵਰ ਕਰਨ ਦੇ ਲਈ ਸ਼ਾਇਦ 2-3 ਰਾਉਂਡ ਆਮ ਆਦਮੀ ਪਾਰਟੀ ਨੂੰ ਵੇਟ ਕਰਨੀ ਪਵੇ, ਪਰ ਅਗਲੇ ਰਾਉਂਡ ਦੇ ਵਿੱਚ ਹੀ 1500 ਵੋਟ ਤੋਂ ਸਿੱਧੀ 1200 ਜਿਹੜੀ ਵੋਟ ਹੈ ਉਹ ਨਿਕਲ ਕੇ ਦੂਸਰੀਆਂ ਪਾਰਟੀਆਂ ਨੂੰ ਚਲੇ ਗਈਆਂ। ਇਹਦੇ ਵਿੱਚ ਜਿਹੜੀ ਵੋਟ ਘਟੀ ਹੈ ਉਹ ਇੱਕ ਤਾਂ ਆਮ ਆਦਮੀ ਪਾਰਟੀ ਨੂੰ ਪਈ ਤੇ ਦੂਸਰੀ ਮਨਦੀਪ ਸਿੰਘ ਨੂੰ ਵੀ ਵੋਟ ਪਈ ਹੈ, ਜਿਹਦੇ ਕਾਰਨ ਮਨਦੀਪ ਸਿੰਘ ਦੀ ਵੋਟ ਵੀ ਜਿਹੜੀ ਕਹਿ ਲਓ ਕਿ 2000 ਤੋਂ ਉੱਪਰ ਮਨਦੀਪ ਸਿੰਘ ਦੀ ਵੋਟ ਚਲੇ ਗਈ ਹੈ ਤੇ ਉਹ ਜਿਹੜਾ ਕਾਰਨ ਸੀਗਾ ਅਕਾਲੀ ਦਲ ਨੂੰ ਉਹ ਵੀ ਲੱਗਦਾ ਹੋਇਆ ਨਜ਼ਰ ਆ ਸਕਦਾ ਹੈ ਤੇ ਅਕਾਲੀ ਦਲ ਦਾ ਮੁਕਾਬਲਾ ਜਿਹੜਾ ਹੈ ਉਹ ਚੰਗੀ ਤਰ੍ਹਾਂ ਫਸਿਆ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਆਮ ਆਦਮੀ ਪਾਰਟੀ ਪਿਛਲੀਆਂ ਬਾਈ ਇਲੈਕਸ਼ਨਾਂ ਜਿਹੜੀਆਂ ਸੀਗੀਆਂ, ਜਿਮਨੀ ਚੋਣਾਂ ਸੀਗੀਆਂ, ਉਹ ਇੱਕ ਤਰਫਾ ਜਿੱਤਦੀ ਆ ਰਹੀ ਸੀਗੀ ਕਿ ਹਾਂ ਵੀ ਪਹਿਲੇ ਰਾਊਂਡ ਤੋਂ ਹੀ, ਜਿਵੇਂ ਆਪਾਂ ਲੁਧਿਆਣਾ ਦੀ ਗੱਲ ਕਰ ਲਈਏ, ਸੰਜੀਵ ਅਰੋੜਾ ਪਹਿਲੇ ਰਾਊਂਡ ਤੋਂ ਅੱਗੇ ਨਿਕਲ ਗਏ, ਬਾਅਦ ਚੋਂ ਥੱਲੇ ਹੀ ਨਹੀਂ ਆਏ। ਭਾਰਤ ਭੂਸ਼ਣ ਆਸ਼ੂ ਦੂਸਰੇ ਤੇ ਜਾਂ ਤੀਸਰੇ ਤੇ, ਕਿਉਂਕਿ ਉਹਨਾਂ ਦਾ ਮੁਕਾਬਲਾ ਬੀਜੇਪੀ ਦੇ ਨਾਲ ਚੱਲ ਰਿਹਾ ਸੀ। ਪਰ ਇਸ ਵਾਰ ਆਮ ਆਦਮੀ ਪਾਰਟੀ ਹੁਣ ਤੀਸਰੇ ਰਾਊਂਡ ਦੇ ਵਿੱਚ ਵੀ ਦੂਸਰੇ ਰਾਊਂਡ ਤੇ ਦੂਸਰੀ ਪੋਜੀਸ਼ਨ ਤੇ ਚੱਲ ਰਹੀ ਹੈ। ਕਿਤੇ ਵੀ ਆਮ ਆਦਮੀ ਪਾਰਟੀ ਅੱਗੇ ਜਾਂਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਅਸੀਂ ਚਾਹਾਂਗੇ ਕਿ ਦਰਸ਼ਕ ਜਿਹੜੇ ਨੇ ਉਹ ਵੀ ਕਮੈਂਟ ਕਰਕੇ ਦੱਸਣ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਿਹੜੀ ਪਾਰਟੀ ਜਿੱਤ ਸਕਦੀ ਹੈ, ਕਿਹੜੀ ਪਾਰਟੀ ਆਪਣਾ ਉਮੀਦਵਾਰ ਬਣਾ ਸਕਦੀ ਹੈ, ਇਸ ਵਾਰ ਜਿਮਨੀ ਚੋਣ ਦੇ ਵਿੱਚ ਕੌਣ ਜਿੱਤ ਸਕਦਾ ਹੈ, ਕਿਉਂਕਿ ਲਗਾਤਾਰ ਜਿਮਨੀ ਚੋਣ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਮ ਆਦਮੀ ਪਾਰਟੀ ਜਾਂ ਫਿਰ ਜਿਮਨੀ ਚੋਣ ਦੇ ਵਿੱਚ ਕਿਹੜੀ ਪਾਰਟੀ ਜਿੱਤ ਸਕਦੀ ਹੈ। ਜਿਹੜੀ ਪਾਰਟੀ ਆ ਜਿੱਤੇਗੀ ਜਿਮਨੀ ਚੋਣ, ਉਹਦਾ ਹੀ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਹੋ ਸਕਦਾ ਹੈ ਕਿ ਉਮੀਦਵਾਰ ਜਾਂ ਫਿਰ ਉਹ ਆਪਣੀ ਪਾਰਟੀ ਲੈ ਕੇ ਆਪੋਜੀਸ਼ਨ ਦੇ ਵਿੱਚ ਜਾਂ ਫਿਰ ਉਹ ਸਰਕਾਰ ਬਣਾ ਸਕਦਾ ਹੈ, ਕਿਉਂਕਿ Tarn Taran ਜਿਹੜੀ ਇਲੈਕਸ਼ਨ ਹੈ, Tarn Taran ਦੀ ਜਿਹੜੀ ਇਲੈਕਸ਼ਨ ਹੈ, ਉਹ ਕਿਤੇ ਨਾ ਕਿਤੇ ਤੁਸੀਂ ਸਮਝੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕੀ ਹੈ ਹੁਣ ਦੋਨਾਂ ਪਾਰਟੀਆਂ ਦੇ ਲਈ। ਆਮ ਆਦਮੀ ਪਾਰਟੀ, ਜੇਕਰ ਅਕਾਲੀ ਦਲ ਇਸੇ ਤਰ੍ਹਾਂ ਹੀ ਆਪਣੀ ਲੀਡ ਲੈ ਕੇ, ਚਾਹੇ 200, 300, 400 ਦੀ ਲੀਡ ਲੈ ਕੇ ਅਖੀਰ ਤੱਕ ਰਹਿੰਦਾ ਹੈ ਜਾਂ ਫਿਰ ਜਿੱਤ ਜਾਂਦਾ ਹੈ, ਤੇ ਆਮ ਆਦਮੀ ਪਾਰਟੀ ਲਈ ਇੱਕ ਬੜੀ ਹੀ ਵੱਡੀ ਝਟਕੇ ਦੀ ਗੱਲ ਹੋਵੇਗੀ ਤੇ ਇੱਕ ਆਮ ਆਦਮੀ ਪਾਰਟੀ ਲਈ ਅਲਾਰਮ ਹੋਵੇਗਾ ਕਿ ਤੁਸੀਂ ਆਪਣੇ 4 ਸਾਲਾਂ ਦੇ ਕੀਤੇ ਕੰਮਾਂ ਵੱਲ ਧਿਆਨ ਦਿਓ, ਕਿਉਂ ਤੁਸੀਂ ਹਾਰ ਰਹੇ ਹੋ। ਦਰਸ਼ਕ ਲਿਖ ਰਹੇ ਨੇ, ਅਕਾਲੀ ਦਲ ਅੱਗੇ ਜਾਣ ਦਾ ਕੀ ਕਾਰਨ ਹੈ? ਬਿਲਕੁਲ, ਅਕਾਲੀ ਦਲ ਦਾ ਅੱਗੇ ਜਾਣ ਦਾ ਕਾਰਨ ਇਹ ਹੈ ਕਿ ਇੱਕ ਤਾਂ ਪੰਥਕ ਪਾਰਟੀ ਹੈ ਤੇ ਦੂਸਰੀ 4 ਸਾਲਾਂ ਦਾ ਜਿਹੜਾ ਰਿਪੋਰਟ ਕਾਰਡ ਸੀਗਾ ਆਮ ਆਦਮੀ ਪਾਰਟੀ ਦਾ, ਉਹ ਕਿਤੇ ਨਾ ਕਿਤੇ ਤੁਸੀਂ ਸਮਝੋ ਕਿ ਆਮ ਆਦਮੀ ਪਾਰਟੀ ਦੀ ਐਂਟੀ ਇਨਕੰਬੈਂਸੀ, ਰਾਜ ਦੇ ਵਿੱਚ ਕਤਲੋ ਗੈਰਤ, ਲਾਅ ਐਂਡ ਆਰਡਰ, ਚਿੱਟੇ ਦਾ ਬੋਲਬਾਲਾ, ਨਸ਼ਿਆਂ ਦਾ ਰੋਕਥਾਮ ਨਹੀਂ ਹੋ ਪਾਈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਸੀਗੀ। ਇਹ ਸਾਰੇ ਜਿਹੜੇ ਕੰਮ ਨੇ, ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਉੱਤੇ ਭਾਰੀ ਪਏ ਨੇ। ਇੱਕ ਉਹਨਾਂ ਵੱਲੋਂ ਦੂਸਰੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਿਹੜਾ ਕਹਿ ਲਓ ਕਿ ਤੁਸੀਂ ਲੈ ਕੇ ਆਣਾ, ਦੂਜੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਆਪਣੀ ਪਾਰਟੀ ਦੇ ਵਿੱਚੋਂ ਚੋਣ ਲੜਾਣੀ, ਉਹ ਕਿਤੇ ਨਾ ਕਿਤੇ ਤੁਸੀਂ ਕਹਿ ਲਓ ਕਿ ਵੱਡਾ ਜਿਹੜਾ ਘਾਟਾ ਆਮ ਆਦਮੀ ਪਾਰਟੀ ਨੂੰ ਪਿਆ। ਸਭ ਤੋਂ ਵੱਡਾ ਘਾਟਾ ਆਮ ਆਦਮੀ ਪਾਰਟੀ ਜੇਕਰ ਹਾਰਦੀ ਹੈ, ਉਹ ਇਹੀ ਹੋਵੇਗਾ ਕਿ 4 ਸਾਲਾਂ ਦਾ ਜਿਹੜਾ ਕਾਰਜਗੁਜ਼ਾਰ ਹੈ ਉਹ ਕਿਵੇਂ ਦਾ ਰਿਹਾ। ਆਏ ਦਿਨ Tarn Taran ਦੇ ਵਿੱਚ ਫਿਰੌਤੀਆਂ, ਆਏ ਦਿਨ Tarn Taran ਦੇ ਵਿੱਚ ਕਤਲੋ ਗੈਰਤ, ਆਏ ਦਿਨ Tarn Taran ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ। ਅਸੀਂ ਲਗਾਤਾਰ ਗਰਾਊਂਡ ਦੇ ਉੱਤੇ ਗੱਲਬਾਤ ਕੀਤੀ ਲੋਕਾਂ ਦੇ ਨਾਲ, ਲੋਕ ਡਰੇ ਹੋਏ ਮਹਿਸੂਸ ਕਰਦੇ ਸੀਗੇ। ਲੋਕਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੀ ਸਰਕਾਰ ਦੇ ਵਿੱਚ ਅਸੀਂ ਇਹ ਨਹੀਂ ਅਨੁਮਾਨ ਲਗਾਇਆ ਸੀਗਾ ਕਿ ਲਾਅ ਐਂਡ ਆਰਡਰ ਇਸ ਤਰ੍ਹਾਂ ਦਾ ਹੋਵੇਗਾ, ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਭਾਰੀਆਂ ਪੈ ਸਕਦੀਆਂ ਨੇ ਆਮ ਆਦਮੀ ਪਾਰਟੀ ਦੇ ਉੱਤੇ। ਤੇ ਭਗਵੰਤ ਮਾਨ ਹੋਰਾਂ ਨੇ ਰੋਡ ਸ਼ੋਅ ਜ਼ਰੂਰ ਕੀਤੇ, ਪੂਰਾ ਜ਼ੋਰ ਲਾਇਆ, ਸਾਰੀ ਆਮ ਆਦਮੀ ਪਾਰਟੀ ਉੱਥੇ ਸੀ, ਪਰ ਕਿਤੇ ਨਾ ਕਿਤੇ ਜਿਹੜੇ ਸਵਾਲ ਸੀਗੇ ਲੋਕਾਂ ਦੇ ਉਹ ਉੱਥੇ ਸੀਗੇ, ਸਵਾਲਾਂ ਦੇ ਜਵਾਬ ਨਹੀਂ ਮਿਲੇ। ਆਮ ਯੂਨੀਅਨਾਂ ਨੇ, ਆਮ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਧਰਨੇ ਮੁਜ਼ਾਹਰੇ ਕੀਤੇ ਕਿ ਤੁਸੀਂ 4 ਸਾਲਾਂ ਦੇ ਵਿੱਚ ਅੱਜ ਤੱਕ ਕੁਝ ਨਹੀਂ ਕੀਤਾ। ਉਹਦਾ ਇੰਪੈਕਟ ਵੀ ਜਿਹੜਾ ਤੁਸੀਂ ਕਹਿ ਲਓ ਕਿ ਆਮ ਆਦਮੀ ਪਾਰਟੀ ਨੂੰ ਪਿਆ। ਤੇ ਉਧਰ ਹੀ ਅਕਾਲੀ ਦਲ ਅੱਗੇ ਜਾਣ ਦਾ ਕਾਰਨ, ਅਕਾਲੀ ਦਲ ਨੂੰ ਲੋਕ ਯਾਦ ਕਰ ਰਹੇ ਨੇ। ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਵੇਲੇ ਵੀ ਕੁਝ ਐਸੇ ਤਗੜੇ ਕੰਮ ਨਹੀਂ ਹੋਏ ਕਿ ਕਾਂਗਰਸ ਉਹਨਾਂ ਨੂੰ ਦਿਖਾ ਸਕੇ। 3 ਸਾਲ ਕੈਪਟਨ ਸਰਕਾਰ ਨੇ ਕੱਢ ਦਿੱਤੇ, ਉਸ ਤੋਂ ਬਾਅਦ ਚੰਨੀ ਆ ਗਏ। ਚੰਨੀ ਨੇ 3 ਮਹੀਨੇ ਦੀ ਸਰਕਾਰ ਚਲਾਈ, ਉਹਦੇ ਵਿੱਚ ਚੰਨੀ ਚੰਨੀ ਹੋ ਗਈ, ਪਰ ਚੰਨੀ ਆਪਣੀ ਸਰਕਾਰ ਨਹੀਂ ਬਣਾ ਪਾਏ, ਚੰਨੀ ਆਪਣੀਆਂ ਹੀ ਸੀਟਾਂ ਹਾਰ ਗਏ। ਹੁਣ ਉਸ ਤੋਂ ਬਾਅਦ ਰਹਿ ਗਈ ਅਕਾਲੀ ਦਲ। ਅਕਾਲੀ ਦਲ ਨੂੰ ਲੋਕ ਯਾਦ ਅੱਜ ਵੀ ਕਰ ਰਹੇ ਨੇ। ਅਕਾਲੀ ਦਲ ਦੇ ਬਣਾਏ ਹੋਏ ਹਾਈਵੇ ਅੱਜ ਵੀ ਜਿਹੜੀਆਂ ਸੜਕਾਂ ਦੇ ਉੱਤੇ ਤੁਸੀਂ ਚੱਲ ਰਹੇ ਹੋ, ਜਿਹੜੇ ਹਾਈਵੇ ਫਾਜ਼ਿਲਕਾ ਅੰਮ੍ਰਿਤਸਰ, ਬਠਿੰਡਾ ਅੰਮ੍ਰਿਤਸਰ, ਬਠਿੰਡਾ ਚੰਡੀਗੜ੍ਹ, ਫਿਰੋਜ਼ਪੁਰ ਚੰਡੀਗੜ੍ਹ, ਇਹ ਜਿਹੜੇ ਸੜਕਾਂ ਦਾ ਜਾਲ ਸੀਗਾ ਇਹ ਅਕਾਲੀ ਦਲ ਵੇਲੇ ਹੀ ਬਣਿਆ। ਅਕਾਲੀ ਦਲ ਨੇ ਹੀ ਇੰਨਾ ਇਹ ਜਿਹੜਾ ਤੁਸੀਂ ਸਮਝੋ ਕਿ ਅਕਾਲੀ ਦਲ ਨੇ ਹੀ ਪੰਜਾਬ ਨੂੰ ਕੱਚੀਆਂ ਸੜਕਾਂ ਤੋਂ ਪੱਕੀਆਂ ਸੜਕਾਂ ਤੱਕ ਲਿਆਉਣ ਵਾਲਾ ਅਕਾਲੀ ਦਲ ਹੀ ਸੀ ਤੇ ਅਕਾਲੀ ਦਲ ਦਾ ਇਸ ਕਾਰਨ ਲੋਕ ਜਿਹੜੇ ਨੇ ਉਹ ਕੰਮ ਯਾਦ ਵੀ ਕਰ ਰਹੇ ਨੇ ਕਿ ਜਿਸ ਪਿਛਲੀ 5 ਸਾਲਾਂ ਦੀ ਜਿਹੜੀ ਕਾਂਗਰਸ ਸਰਕਾਰ ਰਹੀ, ਉਹਦੇ ਵਿੱਚ ਵੀ ਇੰਨੀਆਂ ਸੜਕਾਂ ਨਹੀਂ ਬਣੀਆਂ ਜਾਂ ਇੰਨਾ ਡਿਵੈਲਪਮੈਂਟ ਨਹੀਂ ਹੋਇਆ। ਇਸ ਸਰਕਾਰ ਦੇ ਵਿੱਚ ਵੀ ਸ਼ਹਿਰਾਂ ਦੇ ਸੜਕਾਂ ਦੇ ਬੁਰੇ ਹਾਲ ਰਹੇ, ਸਿਰਫ ਪੈਚ ਵਰਕ ਹੋਏ ਤੇ ਪੈਚ ਵਰਕਾਂ ਦੇ ਵੀ ਉਦਘਾਟਨ ਕੀਤੇ ਗਏ, ਟਾਇਲਟ ਦੇ ਉਦਘਾਟਨ ਕੀਤੇ ਗਏ। ਪਰ ਆਮ ਆਦਮੀ ਪਾਰਟੀ ਨੂੰ ਇਹੀ ਸਾਰੀਆਂ ਚੀਜ਼ਾਂ ਦਾ ਜਿਹੜਾ ਨੁਕਸਾਨ ਹੈ ਉਹ ਭੁਗਤਣਾ ਪੈ ਸਕਦਾ ਹੈ, ਜੇਕਰ ਅਕਾਲੀ ਦਲ ਇਸੇ ਤਰ੍ਹਾਂ ਹੀ ਜਿਹੜਾ ਕਹਿ ਲੋ ਕਿ ਆਪਣੀ ਚੜ੍ਹਤ ਬਣਾਈ ਰੱਖਦਾ ਤਾਂ। ਆਹ ਕਾਰਨ ਹੀ ਅਕਾਲੀ ਦਲ ਜਿਹੜਾ ਹੈ ਕਿ ਅੱਗੇ ਜਾ ਰਿਹਾ। ਅਕਾਲੀ ਦਲ ਨੂੰ ਲੋਕ ਯਾਦ ਕਰ ਰਹੇ ਨੇ। ਅਕਾਲੀ ਦਲ ਬਾਰ-ਬਾਰ ਸੁਖਬੀਰ ਸਿੰਘ ਬਾਦਲ ਆਪਣਾ ਜਿਹੜੇ ਮੁੱਦੇ ਨੇ, ਇੱਕ ਚਿੱਟੇ ਦਾ ਮੁੱਦਾ ਤੇ ਬੇਅਦਬੀਆਂ ਦੇ ਮੁੱਦੇ ਦੇ ਉੱਤੋਂ ਉਹਨਾਂ ਨੂੰ ਅਕਾਲੀ ਦਲ ਨੂੰ ਮਾਰ ਪੈਂਦੀ ਹੈ। ਪਰ ਜੇ ਡਿਵੈਲਪਮੈਂਟ ਦੀ ਗੱਲ ਕਰੀਏ, ਅਕਾਲੀ ਦਲ ਜਿੰਨੀ ਡਿਵੈਲਪਮੈਂਟ ਕਿਸੇ ਵੀ ਪਾਰਟੀ ਨੇ ਨਹੀਂ ਕਰਾਈ, ਕੋਈ ਵੀ ਇਸ ਤੋਂ ਮੁੱਕਰ ਨਹੀਂ ਸਕਦਾ। ਦਰਬਾਰ ਸਾਹਿਬ ਹੈਰੀਟੇਜ ਸਟਰੀਟ ਬਣਾਈ, ਉਹ ਵੀ ਅਕਾਲੀ ਦਲ ਨੇ ਬਣਾਈ। ਵੱਡੇ ਵੱਡੇ ਅੱਜ ਜਿਨ੍ਹਾਂ ਨੇ ਕਹਿ ਲਓ ਕਿ ਤੁਸੀਂ ਦਿੱਲੀ ਤੋਂ ਅੰਮ੍ਰਿਤਸਰ ਜਾਣਾ ਹੈ, ਪੰਜਾਬ ਤੋਂ ਜਿੱਥੋਂ ਸ਼ੁਰੂ ਹੁੰਦਾ ਹੈ 4 ਲੇਨ ਹਾਈਵੇ, ਉਹ ਕਿਹਨੇ ਬਣਾਇਆ? ਅਕਾਲੀ ਦਲ ਨੇ ਬਣਾਇਆ। ਲੁਧਿਆਣਾ ਅੰਮ੍ਰਿਤਸਰ ਹਾਈਵੇ ਅਕਾਲੀ ਦਲ ਨੇ ਬਣਾਇਆ। ਉਸ ਤੋਂ ਬਾਅਦ ਬਠਿੰਡਾ ਤੋਂ ਅੰਮ੍ਰਿਤਸਰ ਜਾਣਾ, ਉਹ ਹਾਈਵੇ ਅਕਾਲੀ ਦਲ ਨੇ ਬਣਾਇਆ। Tarn Taran ਦਾ ਜਿਹੜਾ ਬਾਈਪਾਸ ਬਣਿਆ, ਅੰਮ੍ਰਿਤਸਰ ਤੋਂ Tarn Taran ਜਿਹੜਾ ਬਾਹਰ ਬਾਈਪਾਸ ਬਣਿਆ, ਉਹ ਵੀ ਅਕਾਲੀ ਦਲ ਨੇ ਬਣਾਇਆ। ਤੇ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਜਿੰਨੇ ਆਣਾ, ਉਹ ਜਿਹੜਾ ਹਾਈਵੇ ਉਹ ਵੀ ਅਕਾਲੀ ਦਲ ਦੀ ਸਰਕਾਰ 'ਚ ਬਣਿਆ। ਫਾਜ਼ਿਲਕਾ ਟੂ ਅੰਮ੍ਰਿਤਸਰ ਜਾਂ ਫਾਜ਼ਿਲਕਾ ਟੂ ਚੰਡੀਗੜ੍ਹ, ਉਹ ਹਾਈਵੇ ਅੰਮ੍ਰਿਤਸਰ ਅਕਾਲੀ ਦਲ ਨੇ ਬਣਾਇਆ। ਅਕਾਲੀ ਦਲ ਨੇ ਕਈ ਐਸੀਆਂ ਸਕੀਮਾਂ ਕਰਾਈਆਂ ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀਗੇ। ਅੱਜ ਵੀ ਲੋਕ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ ਨੇ, ਅੱਜ ਵੀ ਲੋਕ ਪ੍ਰਕਾਸ਼ ਸਿੰਘ ਬਾਦਲ ਦੀ ਕਾਰਗੁਜ਼ਾਰੀ ਨੂੰ ਯਾਦ ਕਰਦੇ ਨੇ, ਵਿਰੋਧੀ ਪਾਰਟੀਆਂ ਵੀ ਯਾਦ ਕਰਦੀਆਂ ਨੇ। ਕੁਲਬੀਰ ਸਿੰਘ ਜੀਰਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਸੀਗਾ, ਹੁਣ ਅਕਾਲੀ ਦਲ ਖਤਮ ਹੋ ਗਿਆ। ਪਰ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਆਪਣੀ ਮਿਹਨਤ ਕਰ ਰਹੇ ਨੇ, ਉਹ ਲਗਾਤਾਰ ਕਹਿ ਲੋ ਕਿ ਕਿਸੇ ਨਾ ਕਿਸੇ ਦਿਨ ਤੱਕ ਕੰਮ ਆਏਗੀ। ਤੇ ਉਹ ਅੱਜ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕੀਤੀ ਮਿਹਨਤ ਹੈ, ਗਰਾਊਂਡ ਦੇ ਉੱਤੇ ਜਿਹੜੇ ਫਲੱਡ ਆਏ, ਬਾੜ ਆਏ, ਹੜ੍ਹਾਂ ਦੇ ਵਿੱਚ ਸੁਖਬੀਰ ਬਾਦਲ ਨੇ ਜਿਹੜਾ ਕੰਮ ਕੀਤਾ ਉਹ ਕਿਤੇ ਨਾ ਕਿਤੇ ਦਿਖਾਈ ਦਿੰਦਾ ਸੀਗਾ। ਸੁਖਬੀਰ ਬਾਦਲ ਨੇ ਜਿਹੜਾ ਲੋਕਾਂ ਦੇ ਲਈ ਅੱਗੇ ਵੱਧ ਕੇ ਕੰਮ ਕੀਤੇ, ਉਹ ਕਿਤੇ ਨਾ ਕਿਤੇ ਦਿਖਾਈ ਦੇ ਰਹੇ ਸੀਗੇ। ਤੇ Tarn Taran ਦੇ ਵਿੱਚ ਇਹੀ ਜਿਹੜੇ ਸੁਖਬੀਰ ਬਾਦਲ ਦੇ ਕੰਮ ਹੈ, ਉਹ ਲੱਗਦਾ ਉਹਨਾਂ ਦੇ ਹੱਕ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਚੌਥੇ ਰਾਊਂਡ ਦੀ ਜੇ ਗੱਲ ਕਰ ਲਈਏ, ਚੌਥਾ ਰਾਊਂਡ ਕੁਝ ਹੀ ਮਿੰਟਾਂ ਦੇ ਵਿੱਚ ਆਉਣ ਵਾਲਾ ਹੈ। ਚੌਥੇ ਰਾਊਂਡ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਪਿਕਚਰ ਕਲੀਅਰ ਹੋ ਜਾਵੇਗੀ ਕਿ ਆਮ ਆਦਮੀ ਪਾਰਟੀ ਅੱਗੇ ਨਿਕਲੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਫਿਰ ਪਿੱਛੇ ਹੈ। ਹਾਲ ਦੀ ਘੜੀ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਸਿਰਫ 374 ਵੋਟਾਂ ਤੋਂ ਪਿੱਛੇ ਚੱਲ ਰਹੀ ਹੈ। ਜੇਕਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਲਈ ਬੜਾ ਹੀ ਸੁੱਖ ਦਾ ਸਾਹ ਹੋਵੇਗਾ ਕਿ ਆਮ ਆਦਮੀ ਪਾਰਟੀ ਆਪਣੀ ਸਰਕਾਰ ਦੇ ਵਿੱਚ ਹੁੰਦਿਆਂ ਹੋਇਆ ਆਮ ਆਦਮੀ ਪਾਰਟੀ ਆਪਣੀ ਸੀਟ ਬਚਾ ਚੁੱਕੀ ਹੈ। ਕਿਉਂਕਿ ਜੇਕਰ ਇਸ ਤਰ੍ਹਾਂ ਦਾ ਚੌਥਾ ਰਾਊਂਡ ਆ ਚੁੱਕਾ ਹੈ, ਬਿਲਕੁਲ ਚੌਥਾ ਰਾਊਂਡ ਆ ਚੁੱਕਾ ਹੈ। ਚੌਥੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਹੋ ਗਈ ਹੈ। ਬਿਲਕੁਲ ਚੌਥੇ ਰਾਊਂਡ ਦੇ ਵਿੱਚ ਹਰਮੀਤ ਸਿੰਘ ਸੰਧੂ 180 ਵੋਟਾਂ ਦੇ ਨਾਲ ਅੱਗੇ ਹੋ ਚੁੱਕੇ ਨੇ। ਜੀ ਹਾਂ, ਹਰਮੀਤ ਸਿੰਘ ਸੰਧੂ, ਇਹ ਪਹਿਲਾ ਰਾਊਂਡ ਹੈ ਜਦੋਂ ਕਿ ਆਮ ਆਦਮੀ ਪਾਰਟੀ ਅੱਗੇ ਆਈ ਹੈ। ਇਹ ਪਹਿਲਾ ਰਾਊਂਡ ਹੈ ਜਦੋਂ ਕਿ ਆਮ ਆਦਮੀ ਪਾਰਟੀ ਅੱਗੇ ਆਈ ਹੈ ਤੇ ਸੁਖਵਿੰਦਰ ਕੌਰ 180 ਵੋਟਾਂ ਦੇ ਨਾਲ ਪਿੱਛੇ ਹੋ ਚੁੱਕੇ ਨੇ। ਸੁਖਵਿੰਦਰ ਕੌਰ 180 ਵੋਟਾਂ ਦੇ ਨਾਲ ਪਿੱਛੇ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਅੱਗੇ ਨਿਕਲ ਗਈ ਹੈ। ਆਮ ਆਦਮੀ ਪਾਰਟੀ ਦਾ ਅੱਜ ਪਹਿਲਾ, ਤੁਸੀਂ ਕਹੋ ਕਿ ਆਮ ਆਦਮੀ ਪਾਰਟੀ ਦਾ ਪਹਿਲਾ ਅੱਜ ਰਾਊਂਡ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਨਿਕਲ ਗਈ ਹੈ। ਆਮ ਆਦਮੀ ਪਾਰਟੀ 180 ਵੋਟਾਂ ਦੇ ਨਾਲ ਅੱਗੇ ਨਿਕਲ ਗਈ ਹੈ। ਆਮ ਆਦਮੀ ਪਾਰਟੀ ਨੂੰ ਹੁਣ ਥੋੜਾ ਸੁੱਖ ਦਾ ਸਾਹ ਆਇਆ ਹੋਊਗਾ ਕਿ 16 ਰਾਊਂਡ ਦੇ ਵਿੱਚੋਂ ਚੌਥੇ ਰਾਊਂਡ ਤੇ ਜਾ ਕੇ ਆਮ ਆਦਮੀ ਪਾਰਟੀ ਹੁਣ ਅੱਗੇ ਨਿਕਲੀ ਆ, ਉਹ ਵੀ ਸਿਰਫ 180 ਵੋਟਾਂ ਦੇ ਨਾਲ। ਸਕਰੀਨ ਤੇ ਤੁਸੀਂ ਤਸਵੀਰ ਵੇਖ ਸਕਦੇ ਹੋ, ਹਰਮੀਤ ਸਿੰਘ ਸੰਧੂ ਅੱਗੇ ਨਿਕਲ ਗਏ ਨੇ ਤੇ ਹਰਜੀਤ ਸਿੰਘ ਸੰਧੂ ਪਿੱਛੇ ਨੇ। ਅਕਾਲੀ ਦਲ ਵੀ ਪਿੱਛੇ ਚਲਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਅਗਲੇ ਰਾਊਂਡ ਦੇ ਵਿੱਚ ਕੀ ਹੁੰਦਾ ਹੈ। ਤਸਵੀਰ ਤੁਸੀਂ ਵੇਖ ਰਹੇ ਹੋ ਜਿਹਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਇਹ ਸਾਰੀ ਪਿਕਚਰ ਕਲੀਅਰ ਹੋਈ ਹੈ। ਫਸਵਾਂ ਮੁਕਾਬਲਾ ਜਿਹੜਾ ਚੱਲ ਰਿਹਾ ਸੀਗਾ, ਹਰਮੀਤ ਸਿੰਘ ਸੰਧੂ ਨੂੰ ਵੋਟ ਮਿਲੇ ਨੇ 58 9552 ਵੋਟ ਮਿਲੇ ਨੇ, 180 ਵੋਟ ਇੱਕ ਘੱਟ ਅੱਗੇ ਨੇ। ਤੇ ਉਸ ਤੋਂ ਬਾਅਦ ਸੁਖਵਿੰਦਰ ਕੌਰ ਨੂੰ 9373 ਵੋਟਾਂ ਮਿਲੀਆਂ ਨੇ, ਜਿਹੜੀਆਂ ਕਿ 180 ਇੱਕ ਘੱਟ ਪਿੱਛੇ ਨੇ। ਤੇ ਉਸ ਦੇ ਨਾਲ ਹੀ ਕਰਨ ਬੁਰਜ ਗਿੱਲ ਜਿਹੜੇ ਨੇ, ਕਰਨਵੀਰ ਸਿੰਘ ਬੁਰਜ, ਉਹਨਾਂ ਨੂੰ 5267 ਵੋਟਾਂ ਮਿਲੀਆਂ ਨੇ ਤੇ ਉਹ 4200 ਵੋਟ ਪਿੱਛੇ ਨੇ। ਤੇ ਇਸ ਦੇ ਨਾਲ ਹੀ ਮਨਦੀਪ ਸਿੰਘ ਖਾਲਸਾ 3700 ਵੋਟ ਪਹੁੰਚ ਚੁੱਕੇ ਨੇ। ਬਿਲਕੁਲ ਇਹ ਕਿਤੇ ਨਾ ਕਿਤੇ ਤੁਸੀਂ ਕਹੋ ਕਿ ਉਹਨਾਂ ਲਈ ਵੀ ਪਹਿਲੀ ਵੋਟ ਹੈ। ਅਕਾਲੀ ਦਲ ਦੇ ਜਿਹੜੇ ਬਾਗੀ ਲੀਡਰਾਂ ਨੇ ਲੜੀ ਤੇ ਦੂਸਰੇ ਪਾਸੇ ਅੰਮ੍ਰਿਤਪਾਲ ਦੇ ਪਰਿਵਾਰ ਨੇ ਲੜੀ, ਦੋਨਾਂ ਨੇ ਮਿਲ ਕੇ ਲੜੀ, ਤਾਂ ਵੀ 3700 ਵੋਟ ਜਿਹੜੀ ਨੇ ਉਹ ਲੈ ਚੁੱਕੇ ਨੇ। ਤੇ ਹਰਜੀਤ ਸਿੰਘ ਸੰਧੂ 955 ਵੋਟ ਤੇ। ਬੀਜੇਪੀ ਨੂੰ ਅਜੇ ਤੱਕ 1000 ਵੋਟ ਵੀ ਨਹੀਂ ਮਿਲ ਪਾਈ ਹੈ, ਜਿਹੜੀ ਬੀਜੇਪੀ ਲਗਾਤਾਰ ਰਵਨੀਤ ਬਿੱਟੂ ਪ੍ਰਚਾਰ ਕਰ ਰਹੇ ਸੀ, ਵੱਡੇ ਵੱਡੇ ਮੰਤਰੀ, ਮੁੱਖ ਮੰਤਰੀਆਂ ਨੇ ਪ੍ਰਚਾਰ ਕੀਤਾ, ਰੇਖਾ ਗੁਪਤਾ ਨੇ ਪ੍ਰਚਾਰ ਕੀਤਾ ਆ ਕੇ ਦਿੱਲੀ ਦੇ ਮੁੱਖ ਮੰਤਰੀ, ਪਰ ਉਹਨਾਂ ਦਾ ਪ੍ਰਚਾਰ ਕਿਤੇ ਨਾ ਕਿਤੇ 1000 ਵੋਟ ਵੀ ਜਿਹੜੀ ਬੀਜੇਪੀ ਨੂੰ ਉਹ ਦਵਾ ਨਹੀਂ ਸਕਿਆ ਹੈ। ਹਾਲੇ ਤੱਕ ਵੀ ਆਮ ਆਦਮੀ ਪਾਰਟੀ ਨੂੰ ਜਿਹੜੀ ਹੈ ਲੀਡ, ਆਮ ਆਦਮੀ ਪਾਰਟੀ ਲੀਡ ਲੈ ਚੁੱਕੀ ਹੈ। ਆਮ ਆਦਮੀ ਪਾਰਟੀ ਅੱਗੇ ਨਿਕਲ ਗਈ ਹੈ ਸਿਰਫ 180 ਵੋਟ ਦੇ ਨਾਲ। 180 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਨਿਕਲ ਚੁੱਕੀ ਹੈ। ਬਿਲਕੁਲ ਹੁਣ ਮੁਕਾਬਲਾ ਜਿਹੜਾ ਹੈ ਉਹ ਹੋਰ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ 180 ਵੋਟ ਨਾਲ ਅੱਗੇ ਜਾ ਚੁੱਕੀ ਹੈ। ਤੇ ਜੇ ਤੁਸੀਂ ਕਹੋ ਕਿ ਅਕਾਲੀ ਦਲ ਜਿਹੜਾ ਹੈ ਕਿ ਉਹ ਦੂਸਰੇ ਨੰਬਰ ਤੇ ਆ ਚੁੱਕਾ ਹੈ। ਹੁਣ ਵੇਖਣਾ ਹੋਵੇਗਾ ਕਿ ਚੌਥੇ ਰਾਊਂਡ ਦੇ ਵਿੱਚ ਕੀ ਆਂਦਾ ਹੈ। ਚੌਥੇ ਰਾਊਂਡ ਦੇ ਵਿੱਚ ਹੁਣ ਅਗਲੀ ਪਿਕਚਰ ਕਲੀਅਰ ਹੋਵੇਗੀ ਕਿ ਚੌਥੇ ਰਾਊਂਡ ਦੇ ਵਿੱਚ ਕੀ ਆਮ ਆਦਮੀ ਪਾਰਟੀ ਆਪਣੀ ਸੀਟ ਬਚਾ ਪਾਉਂਦੀ ਹੈ, ਕਿ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਕਿ ਆਪਣੀ ਲੀਡ ਬਰਕਰਾਰ ਰੱਖ ਪਾਏਗੀ ਅਗਲੇ ਆਉਣ ਵਾਲੇ ਰਾਉਂਡਸ ਦੇ ਵਿੱਚ। ਤੇ ਹੁਣ ਮੁਕਾਬਲਾ ਬੜਾ ਹੀ ਇੰਟਰਸਟਿੰਗ ਹੋ ਚੁੱਕਾ ਹੈ। ਪੰਜਵਾਂ ਰਾਉਂਡ ਵੀ ਕਹਿ ਲਓ ਕਿ ਪੰਜਵਾਂ ਰਾਉਂਡ ਵੀ ਕੁਝ ਸਮੇਂ ਦੇ ਵਿੱਚ ਆਉਣ ਵਾਲਾ ਹੈ। ਪੰਜਵੇਂ ਰਾਉਂਡ ਦੇ ਵਿੱਚ ਵੀ ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਕੀ ਕੀ ਨਿਕਲਦਾ ਹੈ, ਕਿ ਆਮ ਆਦਮੀ ਪਾਰਟੀ ਆਪਣੀ ਸੀਟ ਬਚਾ ਪਾਉਂਦੀ ਹੈ, ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਆਪਣੀ ਉਹ ਬਚਾ ਪਾਉਂਦੀ ਹੈ, ਲੀਡ ਬਣਾ ਪਾਉਂਦੀ ਹੈ। ਤੇ ਪੰਜਵਾਂ ਰਾਉਂਡ ਜਦੋਂ ਆਏਗਾ ਉਦੋਂ ਪਤਾ ਲੱਗੇਗਾ। ਤੇ ਚੌਥੇ ਰਾਉਂਡ ਦੇ ਵਿੱਚ ਹੁਣ ਜਿਹੜਾ ਮੁਕਾਬਲਾ ਫਸਿਆ ਸੀ ਉਹ ਕਿਤੇ ਨਾ ਕਿਤੇ ਤੁਸੀਂ ਕਹਿ ਲਓ ਕਿ ਉਹ ਹੋ ਚੁੱਕਾ ਹੈ ਕਲੀਅਰ। 4 ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਜਿਹੜਾ ਮੁਕਾਬਲਾ ਫਸ ਚੁੱਕਾ ਹੈ।